Ardas Beadbi ਮਾਮਲੇ 'ਚ ਕੈਬਨਿਟ ਮੰਤਰੀ ਸਿਕੰਦਰ ਸਿੰਘ Maluka ਨੇ ਧਾਰਮਿਕ ਤਨਖਾਹ ਦੇ ਲਈ Sri Darbar Sahib ਪਹੁੰਚ ਕੇ ਸੇਵਾ ਕੀਤੀ। Maluka ਨੇ ਪੰਜ ਸਿੰਘ ਸਹਿਬਾਨਾਂ ਦੇ ਹੁਕਮ ਅਨੁਸਾਰ Sri Darbar Sahib ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ। ਇਸ ਦੌਰਾਨ ਉਹਨਾਂ ਵੱਲੋਂ ਭਾਂਡੇ ਮਾਂਜਣ ਤੇ ਜੋੜਾ ਘਰ 'ਚ ਸੇਵਾ ਕੀਤੀ ਗਈ। ਸੇਵਾ ਦੌਰਾਨ Maluka ਦੀਆਂ ਕੁਝ ਉਣਤਾਈਆਂ ਵੀ ਵੇਖਣ ਨੂੰ ਮਿਲੀਆਂ। ਧਾਰਮਿਕ ਹੁਕਮਾਂ ਅਨੁਸਾਰ ਨਾ ਤਾਂ Maluka ਨੇ ਆਪਣੀ ਦਾੜ੍ਹੀ ਨੂੰ ਪ੍ਰਕਾਸ਼ ਕੀਤਾ ਤੇ ਨਾ ਹੀ ਉਹਨਾਂ ਵੱਲੋਂ ਲੰਗਰ ਛਕ ਕੇ ਆਪਣੇ ਜੂਠੇ ਭਾਂਡੇ ਖੁਦ ਮਾਂਜੇ ਗਏ।
ਕੋਈ ਬੜਾ ਆਨੰਦ ਆਉਂਦਾ ਵਾ, ਆਪਣੇ ਸੇਵਾ ਕੀਤੀ ਹੈ, ਲੰਗਰ ਦੇ ਵਿੱਚ ਕੀਤੀ ਹੈ, ਹੁਣ ਆਪਣਾ ਜੋੜੇ ਆਪਣੇ ਬਰਤਨਾਂ ਦੀ ਕੀਤੀ ਹੈ, ਹੁਣ ਜੋੜੇ ਸਾਫ਼ ਕਰਾਂਗੇ। ਜੋ ਅਕਾਲ ਤਖਤ ਦਾ ਹੁਕਮ ਹੈ, ਸਾਡਾ ਸਾਰਾ ਪਰਿਵਾਰ ਸ਼ੁਰੂ ਤੋਂ ਲੈ ਕੇ ਅਕਾਲ ਤਖਤ ਨੂੰ ਸਮਰਪਿਤ ਹੈ ਤੇ ਜੋ ਵੀ ਸੇਵਾ ਉੱਥੋਂ ਲੱਗੀ ਅਸੀਂ ਖਿੜੇ ਮੱਥੇ ਉਹ ਸਾਰੀ ਪੂਰੀ ਕਰਾਂਗੇ। ਅੱਜ ਅਖੰਡ ਪਾਠ ਸਾਹਿਬ ਸ਼ੁਰੂ ਕਰਾਏ ਨੇ, ਨਾਲ ਸੇਵਾ ਸ਼ੁਰੂ ਕੀਤੀ ਹੈ। ਇਹ ਤਿੰਨ ਦਿਨ ਸੇਵਾ ਚੱਲੇਗੀ, ਪਰਸੋਂ ਸੁਬਾਹ ਅਖੰਡ ਪਾਠ ਸਾਹਿਬ ਦੇ ਭੋਗ ਪਾਵਾਂਗੇ ਤੇ ਫਿਰ ਜੋ ਉਹਨਾਂ ਨੇ ਜੋ ਹੁਕਮ ਹੈ ਅਕਾਲ ਤਖਤ ਸਾਹਿਬ ਦਾ, ਉਹ ਪੂਰਾ ਕੀਤਾ ਜਾਏਗਾ।
ਦੱਸ ਦਈਏ ਕਿ Maluka ਨੂੰ ਜਦ ਸਰਬੱਤ ਖਾਲਸਾ ਦੇ ਜਥੇਦਾਰਾਂ ਵੱਲੋਂ ਚੌਵੀ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕੋਈ ਵੀ ਜਵਾਬ ਦੇਣ ਤੋਂ ਇਨਕਾਰ ਕੀਤਾ ਗਿਆ। Amritsar ਤੋਂ ਸੁਮਿਤ ਖੰਨਾ, Jagbani ਟੀਵੀ।